ਸਪੈਸ਼ਲ ਇਜਲਾਸ ਸੱਦਿਆ ਕਾਹਦੇ ਵਾਸਤੇ? ਕਿ ਇੱਕ ਬਿੱਲ ਆਊਗਾ, ਉਹ ਬਿੱਲ ਜਿਹੜਾ ਬੇਅਦਬੀ ਕਰੂ ਉਹਨੂੰ ਉਮਰ ਕੈਦ ਦੀ ਸਜ਼ਾ ਦੇ ਦਿਆਂਗੇ। ਬੇਅਦਬੀਆਂ ਦੀ ਜਾਂਚ ਤਾਂ ਵਿਜੇ ਕੁੰਵਰ ਪ੍ਰਤਾਪ ਨੇ ਕੀਤੀ ਸੀ, ਇਹਨਾਂ ਦਾ ਹੀ ਐਮਐਲਏ ਆ, ਉਹਦੇ ਤੇ ਅਸਰ ਕਰ ਲੈਂਦੇ ਕਿ ਜਿਹੜੇ ਦੋਸ਼ੀ ਆ ਫੜ ਕੇ ਅੰਦਰ ਦੇ। ਮੈਂ ਸਿਰਫ ਇਹ ਗੱਲ ਕਹਿਣੀ ਚਾਹੁੰਦਾ ਕਿ ਅੱਜ ਤੱਕ ਇਹਨਾਂ ਨੇ ਜਾਂਚ ਨਹੀਂ ਕੀਤੀ, ਨਾ ਇਹ ਕਰਨ। ਕਿਉਂ? ਕਿਉਂਕਿ ਬੇਅਦਬੀਆਂ ਜਾਣ ਕੇ ਕਰਾਈਆਂ ਜਾਂਦੀਆਂ, ਤੁਹਾਡੇ ਮਸਲਿਆਂ ਤੋਂ, ਤੁਹਾਡੇ ਮੁੱਦਿਆਂ ਤੋਂ ਧਿਆਨ ਭਟਕਾਇਆ ਜਾਂਦਾ। ਫਿਰ ਇਹ ਹੁੰਦਾ ਕਿ ਉਹ ਕਿਸੇ ਦੇ ਧਰਮ ਦੀ ਬੇਅਦਬੀ ਕਰੇ, ਉਹ ਕਿਸੇ ਦੇ ਧਾਰਮਿਕ ਗ੍ਰੰਥ ਦੀ ਬੇਅਦਬੀ ਕਰੇ। ਜਾਣੀ ਜਿਹੜਾ ਤੁਹਾਨੂੰ ਚੇਤਨ ਕਰਨ ਦੀ ਗੱਲ ਕਰਦਾ, ਉਹਨੂੰ ਫਿਰ ਇਹ ਪੰਜ ਪੰਜ ਸਾਲ, ਸੱਤ ਸੱਤ ਸਾਲ ਜੇਲ੍ਹਾਂ 'ਚ ਸਿੱਟਦੇ ਆ, ਤੇ ਜਿਹੜਾ ਇਹਨਾਂ ਦੀ ਸੇਵਾ ਦੀ ਗੱਲ ਕਰਦਾ, ਜਦੋਂ ਇਹਨਾਂ ਨੂੰ ਲੋੜ ਹੁੰਦੀ ਆ ਜੇਲ੍ਹ 'ਚੋਂ ਪਰੋਲ ਦੇ ਲਿਆਉਂਦੇ ਆ, ਤੇ ਜਦੋਂ ਇਹਨਾਂ ਨੂੰ ਲੋੜ ਨਹੀਂ ਹੁੰਦੀ, ਉਹਦੀ ਸੁਰੱਖਿਆ ਕਰਨੀ ਹੁੰਦੀ ਆ, ਉਹਨੂੰ ਜੇਲ੍ਹ 'ਚ ਛੱਡ ਆਉਂਦੇ ਆ। ਇਹਨਾਂ ਨੇ ਇੱਕ ਅਗਨੀਵੀਰ ਯੋਜਨਾ ਚਲਾਈ, ਕਹਿੰਦੇ ਫੌਜ 'ਚ ਭਰਤੀ ਸਿਰਫ ਚਾਰ ਸਾਲ ਦੀ ਕਰਨੀ ਆ ਹੁਣ। ਕਿ ਆਰਐਸਐਸ ਜਿਹੜੀ ਆਪਣੀਆਂ ਸ਼ਾਖਾ ਦੇ ਵਿੱਚ ਆਪਣੇ ਗੁੰਡੇ ਤਿਆਰ ਕਰਦੀ ਸੀ, ਆਪਣੇ ਉਹ ਹਥਿਆਰਬੰਦ ਫੋਰਸਾਂ ਤਿਆਰ ਕਰਦੀ ਸੀ, ਇਹਨਾਂ ਨੇ ਚਾਰ ਚਾਰ ਸਾਲ ਆਪਦੇ ਬੰਦੇ ਭੇਜ ਕੇ ਸਰਕਾਰੀ ਖਰਚੇ 'ਚ ਫੌਜ ਤੋਂ ਤਿਆਰ ਕਰਵਾ ਲਿਆ ਤੁਹਾਨੂੰ ਕਾਬੂ ਕਰਨ ਦੇ ਵਾਸਤੇ। ਜਨਤਕ ਜਮਹੂਰੀ ਜਥੇਬੰਦੀਆਂ ਦੇ ਸੱਦੇ ਤੇ ਆਦਿਵਾਸੀਆਂ ਤੇ ਹੋ ਰਹੇ ਜਬਰੋ ਜ਼ੁਲਮ ਨੂੰ ਬੰਦ ਕਰਾਉਣ ਦੇ ਲਈ, ਮਾਰੂ ਕਾਨੂੰਨ ਰੱਦ ਕਰਾਉਣ ਦੇ ਲਈ ਵੱਡੀ ਗਿਣਤੀ 'ਚ ਮੋਗੇ ਦੀ ਧਰਤੀ ਤੇ ਪਹੁੰਚੇ ਵੀਰੋ ਤੇ ਭੈਣੋ, ਬਹੁਤ ਸਾਰੀਆਂ ਗੱਲਾਂ ਹੋ ਗਈਆਂ, ਆਪਾਂ ਇੱਕ ਦੋ ਗੱਲਾਂ ਹੀ ਹੋਰ ਕਰਨੀ ਹੈ, ਸਮੇਂ ਨੂੰ ਧਿਆਨ 'ਚ ਰੱਖਦੇ ਹਾਂ। ਜਿਸ ਤਰ੍ਹਾਂ ਦਾ ਨੰਗੇ ਚਿੱਟੇ ਰੂਪ 'ਚ ਹਾਕਮ ਕਾਰਪੋਰੇਟਾਂ ਦੇ ਹੱਕ 'ਚ ਖੜ ਗਏ ਆ, ਲਕੀਰ ਬੜੀ ਸਾਫ਼ ਹੋ ਗਈ ਆ। ਸਾਨੂੰ ਬਰੀਕੀ 'ਚ ਬਹੁਤ ਸਾਰੀਆਂ ਗੱਲਾਂ ਸਮਝਣੀਆਂ ਪੈਣਗੀਆਂ। ਹਾਕਮ ਅੱਜ ਤੁਹਾਡੇ ਏਕੇ ਤੋਂ ਇਸ ਕਦਰ ਡਰਦੇ ਆ, ਉਹ ਕੋਈ ਵੀ ਮੌਕਾ ਖੰਝਾਉਣਾ ਨਹੀਂ ਚਾਹੁੰਦੇ, ਚਾਹੇ ਉਹ ਬਲ ਦੀ ਨੀਤੀ ਵਰਤਣ, ਚਾਹੇ ਛਲ ਦੀ ਨੀਤੀ ਵਰਤਣ। ਬਲ ਵਾਲੀਆਂ ਗੱਲਾਂ ਆਪਣੇ ਧਿਆਨ 'ਚ ਆਪਣੇ ਸਾਹਮਣੇ ਆ ਕਿ ਜੋ ਕੁਛ ਆਦਿਵਾਸੀਆਂ ਨਾਲ ਹੋ ਰਿਹਾ ਹੈ। ਬਲ ਦੀ ਨੀਤੀ ਆਪਣੇ ਸਾਹਮਣੇ ਆ, ਜਿਵੇਂ ਜੀ ਜ਼ਮੀਨ ਪ੍ਰਾਪਤੀ ਫਰੰਟ ਵਾਲੇ ਅੱਜ ਅੰਦਰ ਦਿੱਤੇ ਹੋਏ ਆ। ਬਲ ਦੀ ਨੀਤੀ ਆਪਣੇ ਸਾਹਮਣੇ ਆ, ਜਿਵੇਂ ਪਿਛਲੇ ਸਮੇਂ 'ਚ ਕਿਸਾਨਾਂ ਦੇ ਧਰਨੇ ਮੁਜ਼ਾਹਰਿਆਂ ਨੂੰ ਰੋਕਣ ਲਈ ਪੁਲਿਸ ਹਰਲ ਹਰਲ ਕਰਦੀ ਫਿਰਦੀ ਆ, ਘਰਾਂ ਤੱਕ ਨਜ਼ਰਬੰਦੀਆਂ ਕੀਤੀਆਂ। ਬਲ ਦੀਆਂ ਨੀਤੀਆਂ ਸਾਡੇ ਸਾਰੀਆਂ ਧਿਆਨ 'ਚ ਹੈ, ਇਹਦੇ ਨਾਲ ਛਲ ਦੀਆਂ ਨੀਤੀਆਂ ਵੀ ਨਾਲੋਂ ਨਾਲ ਚੱਲਦੀਆਂ। ਥੋੜ੍ਹੇ ਦਿਨ ਪਹਿਲਾਂ ਤੁਸੀਂ ਖਬਰ ਪੜ੍ਹੀ ਹੋ, ਪ੍ਰਗਿਆ ਠਾਕਰ ਤੇ ਉਹਦੇ ਨਾਲ ਦੇ ਹੋਰ ਇਹਨਾਂ ਦੇ ਬੀਜੇਪੀ ਆਰਐਸਐਸ ਦੇ ਗੁੰਡਿਆਂ ਨੂੰ ਅਦਾਲਤ ਨੇ ਬਰੀ ਕਰਤਾ, ਇਹ ਕਹਿ ਕੇ ਕਿ ਜਿਹੜੇ ਮਾਲੇਗਾਂਵ ਬੰਬ ਧਮਾਕੇ ਕੀਤੇ ਸੀ, ਲੋਕਾਂ ਦਾ ਕਤਲੇਆਮ ਹੋਇਆ ਸੀ, ਸਬੂਤਾਂ ਦੀ ਘਾਟ ਕਰਕੇ ਬਰੀ ਕੀਤੇ ਜਾਂਦੇ ਆ।
ਤੇ ਪ੍ਰਗਿਆ ਠਾਕਰ ਨੇ ਪਤਾ ਨਾਲ ਕੀ ਕਿਹਾ? ਇਹ ਹਿੰਦੂਤਵਾ ਦੀ ਜਿੱਤ ਹੈ। ਮੇਰੇ ਕਹਿਣ ਦਾ ਮਤਲਬ ਕਿ ਬਹੁਤ ਕੁਝ ਇਹੋ ਜਿਹਾ ਹੁੰਦਾ, ਮੋਦੀ ਲਾਲ ਕਿਲੇ ਤੋਂ ਬੋਲਦਾ ਕਿ ਅਸੀਂ ਔਰਤਾਂ ਦਾ ਸਨਮਾਨ ਕਰਾਂਗੇ ਸਵੇਰੇ ਸਾਢੇ ਸੱਤ ਵਜੇ, ਤੇ ਦੁਪਹਿਰ ਨੂੰ ਗੁਜਰਾਤ ਦੇ ਬਲਾਤਕਾਰੀ ਦੰਗਿਆਂ ਦੇ ਦੋਸ਼ੀ ਜਿਹੜੇ ਅੰਦਰ ਸੀ ਉਹਨਾਂ ਨੂੰ ਰਿਹਾ ਕੀਤਾ ਜਾਂਦਾ, ਉਹਨਾਂ ਦੇ ਹਾਰ ਪਾਏ ਜਾਂਦੇ ਆ। ਇਹ ਕਹਿ ਕੇ ਸੂਬੇ ਦੀ ਸਰਕਾਰ ਨੇ ਸਜ਼ਾ ਮਾਫ ਕਰਤੀ ਕਿ ਇਹ ਸੂਬੇ ਦੇ ਇੱਜ਼ਤਦਾਰ ਲੋਕ ਨੇ। ਇਹਨਾਂ ਦੀ ਸਨਾਤਨੀ ਸੰਸਥਾ ਨੇ ਡਾਕਟਰ ਦਬੋਲਕਰ, ਗੋਬਿੰਦ ਪੰਸਾਰੇ, ਪ੍ਰੋਫੈਸਰ ਕਲਬੁਰਗੀ, ਗੌਰੀ ਲੰਕੇਸ਼ ਪੱਤਰਕਾਰ, ਚਾਰਾਂ ਦਾ ਇੱਕੋ ਢੰਗ ਨਾਲ ਕਤਲ ਕੀਤਾ। ਤੇ ਇਹ ਜਿਹੜਾ ਕੁਝ ਬੋਲਦੇ ਆ ਸੋਸ਼ਲ ਮੀਡੀਆ ਤੇ, ਜਿਹੜਾ ਕੁਝ ਆਉਂਦਾ ਉਸ ਦੇਖਣ ਵਾਲਾ ਹੈ, ਉਹ ਸੁਣਨ ਵਾਲਾ ਨਹੀਂ ਹੈ। ਉਹਦੇ 'ਚ ਕੀ ਹੈ? ਇਹ ਜਿੰਨਾ ਬਕਵਾਸ ਇਹਨਾਂ ਦਾ I T cell ਬੋਲਦਾ ਕਿ ਇਹ ਤਾਂ ਮਾਰਨਯੋਗ ਹੀ ਹੈ। ਜਾਣੀ ਜਿਹੜਾ ਤੁਹਾਨੂੰ ਚੇਤਨ ਕਰਨ ਦੀ ਗੱਲ ਕਰਦਾ ਉਹਨੂੰ ਫਿਰ ਇਹ ਪੰਜ ਪੰਜ ਸਾਲ, ਸੱਤ ਸੱਤ ਸਾਲ ਜੇਲ੍ਹਾਂ 'ਚ ਸਿੱਟਦੇ ਆ। ਆਪਾਂ ਨੂੰ ਪਤਾ ਹੈ ਕਿ ਜਿਹੜਾ ਤੁਹਾਡੀ ਜਾਗਰਤੀ ਦੀ ਗੱਲ ਕਰਦਾ ਉਹ ਜੇਲ੍ਹਾਂ 'ਚ ਹੈ, ਤੇ ਜਿਹੜਾ ਇਹਨਾਂ ਦੀ ਸੇਵਾ ਦੀ ਗੱਲ ਕਰਦਾ, ਜਦੋਂ ਇਹਨਾਂ ਨੂੰ ਲੋੜ ਹੁੰਦੀ ਆ ਜੇਲ੍ਹ 'ਚੋਂ ਪਰੋਲ ਦੇ ਲਿਆਉਂਦੇ ਆ, ਤੇ ਜਦੋਂ ਇਹਨਾਂ ਨੂੰ ਲੋੜ ਨਹੀਂ ਹੁੰਦੀ, ਉਹਦੀ ਸੁਰੱਖਿਆ ਕਰਨੀ ਹੁੰਦੀ ਆ, ਉਹਨੂੰ ਜੇਲ੍ਹ 'ਚ ਛੱਡ ਆਉਂਦੇ ਆ। ਇਹ ਸਾਰੀਆਂ ਗੱਲਾਂ ਸਾਨੂੰ ਸਮਝਣੀਆਂ ਪੈਣਗੀਆਂ। ਕਹਿਣ ਦਾ ਮਤਲਬ ਕਿ ਉਹ ਕਾਨੂੰਨਾਂ ਰਾਹੀਂ, ਉਹ ਹੋਰ ਇੱਥੋਂ ਦੇ ਅਦਾਰਿਆਂ ਰਾਹੀਂ ਇਹੋ ਜਿਹਾ ਮਾਹੌਲ ਬਣਾ ਰਹੇ ਆ ਕਿ ਤੁਹਾਨੂੰ ਬੋਲਣ ਦੀ ਆਜ਼ਾਦੀ ਨਾ ਰਹੇ, ਤੁਹਾਨੂੰ ਧਰਨੇ ਮੁਜ਼ਾਹਰਿਆਂ ਦੀ ਆਜ਼ਾਦੀ ਨਾ ਰਹੇ, ਉਹਨਾਂ ਨੂੰ ਜ਼ਬਰ ਕਰਨ ਦੀ ਖੁੱਲ੍ਹ ਮਿਲ ਜੇ। ਸ਼ਹੀਨ ਬਾਗ ਦਾ ਮੋਰਚਾ ਲੱਗਿਆ, ਸ਼ੰਭੂ ਤੇ ਖਨੌਰੀ ਦੇ ਬਾਰਡਰਾਂ ਤੋਂ ਕੁਝ ਵੀਡੀਓ ਵਾਇਰਲ ਹੋਈਆਂ। ਇਹਨਾਂ ਨੇ ਪੁਲਿਸ ਫੌਜ ਜਿਹੜੇ ਕੇਂਦਰੀ ਬਲ ਉੱਥੇ ਤਾਇਨਾਤ ਕੀਤੇ ਸੀ, ਸਾਡੇ ਕੁਝ ਚੰਗੇ ਸੋਸ਼ਲ ਮੀਡੀਆ ਵਾਲਿਆਂ ਨੇ ਉਹਨਾਂ ਨੂੰ ਸਵਾਲ ਕੀਤਾ ਕਿ ਤੁਹਾਡੇ ਪਲੇਟ ਨਹੀਂ ਲੱਗੀ ਹੋਈ। ਇੱਕ ਕਨਸਟੇਬਲ ਨੂੰ ਵੀ ਨੰਬਰ ਮਿਲਦਾ ਜਿੱਦੇ ਭਰਤੀ ਹੋ ਜਾਂਦਾ, ਉਹਦੇ ਇੱਥੇ ਪਲੇਟ ਲੱਗੀ ਹੁੰਦੀ ਆ ਵੀ ਇਹ ਕੌਣ ਹੈ। ਜਦੋਂ ਉਹਨਾਂ ਨੂੰ ਸਵਾਲ ਕੀਤਾ ਤੁਹਾਡੇ ਪਲੇਟ ਨਹੀਂ ਲੱਗੀ, ਤੁਸੀਂ ਜਾਅਲੀ ਹੋ ਫੋਰਸ ਵਾਲੇ। ਉਹ ਦਿੱਲੀ ਵਾਲੇ ਵੀ ਕਹਿੰਦੇ ਸਾਡੇ ਵਰਦੀ ਤਾਂ ਪਾਈ ਆ, ਸ਼ੰਭੂ ਖਨੌਰੀ ਵਾਲੇ ਵੀ ਕਹਿੰਦੇ ਸਾਡੇ ਵਰਦੀ ਤਾਂ ਪਾਈ ਆ। ਮੇਰੇ ਕਹਿਣ ਦਾ ਮਤਲਬ ਕੀ ਆ ਕਿ ਬੀਜੇਪੀ ਦੇ ਆਰਐਸਐਸ ਦੇ ਗੁੰਡੇ ਫੋਰਸਾਂ ਦੀਆਂ ਵਰਦੀਆਂ 'ਚ ਤੁਹਾਨੂੰ ਕੁੱਟਣ ਲਈ ਤਿਆਰ ਕੀਤੇ ਹੋਏ ਆ। ਇਦੋਂ ਵੀ ਅਗਲੀ ਗੱਲ ਜਿਹੜੀ ਹੋਰ ਬਹੁਤ ਵੱਡੀ ਆ, ਉਹ ਕੀ ਆ? ਇਹਨਾਂ ਨੇ ਇੱਕ ਅਗਨੀਵੀਰ ਯੋਜਨਾ ਚਲਾਈ, ਕਹਿੰਦੇ ਫੌਜ 'ਚ ਭਰਤੀ ਸਿਰਫ ਚਾਰ ਸਾਲ ਦੀ ਕਰਨੀ ਆ। ਹੁਣ ਚਾਰ ਸਾਲ ਦੀ, ਚਾਰ ਸਾਲ ਬਾਅਦ ਰਿਟਾਇਰ, ਪੈਨਸ਼ਨ ਵੀ ਕੋਈ ਨਹੀਂ।
ਬਹੁਤ ਵਿਰੋਧ ਹੋਇਆ, ਪਰ ਥੋੜੇ ਵਿਰੋਧ ਤੋਂ ਬਾਅਦ ਗੱਲ ਦਬ ਗਈ। ਪਰ ਬਹੁਤ ਸਾਰੇ ਬੁੱਧੀਜੀਵੀਆਂ ਨੇ ਖਦਸ਼ਾ ਪ੍ਰਗਟ ਕੀਤਾ ਕਿ ਆਰਐਸਐਸ ਜਿਹੜੀ ਆਪਣੀਆਂ ਸ਼ਾਖਾ ਦੇ ਵਿੱਚ ਆਪਣੇ ਗੁੰਡੇ ਤਿਆਰ ਕਰਦੀ ਸੀ, ਆਪਣੇ ਉਹ ਹਥਿਆਰਬੰਦ ਫੋਰਸਾਂ ਤਿਆਰ ਕਰਦੀ ਸੀ, ਇਹਨਾਂ ਨੇ ਚਾਰ ਚਾਰ ਸਾਲ ਆਪਦੇ ਬੰਦੇ ਭੇਜ ਕੇ ਸਰਕਾਰੀ ਖਰਚੇ 'ਚ ਫੌਜ ਤੋਂ ਤਿਆਰ ਕਰਵਾ ਲਿਆ ਤੁਹਾਨੂੰ ਕਾਬੂ ਕਰਨ ਦੇ ਵਾਸਤੇ। ਉਦੋਂ ਵੀ ਅੱਗੇ ਇੱਕ ਜਿਹੜੇ ਪਿੱਛੇ ਇਹਨਾਂ ਨੇ ਤਿੰਨ ਫੌਜਦਾਰੀ ਕਾਨੂੰਨ ਬਣਾਏ ਆ, ਉਹਨਾਂ ਦੇ ਵਿੱਚ ਇੱਕ ਕਾਨੂੰਨ ਬਣਾਤਾ, ਪਤਾ ਕੀ? ਜੇ ਤੁਸੀਂ ਕਿਸੇ ਅਫਸਰ ਦੀ ਬਦਤਮੀਜ਼ੀ ਦੇ ਖਿਲਾਫ, ਉਹਦੀ ਕਿਸੇ ਰਿਸ਼ਵਤਖੋਰੀ ਦੇ ਖਿਲਾਫ, ਉਹਦੀ ਕਿਸੇ ਗੁੰਡਾਗਰਦੀ ਦੇ ਖਿਲਾਫ ਤੁਸੀਂ ਧਰਨਾ ਮਾਰ ਲਓ, ਤੁਸੀਂ ਘਿਰਾਓ ਕਰ ਲਓ, ਤੁਸੀਂ ਸੜਕ ਜਾਮ ਕਰ ਲਓ, ਇੱਕ ਛੋਟੇ ਪੁਲਿਸ ਅਫਸਰ ਨੂੰ ਅਧਿਕਾਰ ਦੇਤਾ ਕਿ ਉਹ ਲੋਕਾਂ ਦੇ ਸਮੁਦਾਇ ਨੂੰ, ਆਮ ਲੋਕਾਂ ਚੋਂ ਬੰਦੇ ਸੱਦ ਕੇ ਤੁਹਾਡੇ ਇਕੱਠ ਨੂੰ ਖਦੇੜ ਸਕਦਾ। ਇਹ ਚਾਰ ਸਾਲਾਂ ਵਾਲੇ ਅਗਨੀਵੀਰ ਉਹਨਾਂ ਦੀ ਸਹਾਇਤਾ ਲਈ ਆ ਕਿ ਜਦੋਂ ਜੀ ਕਰੇ ਇਹਨਾਂ ਨੂੰ ਉਠਾਉਣ ਵਾਸਤੇ ਉਤਲਿਆਂ ਦੇ ਆਰਡਰ ਦੀ ਵੀ ਲੋੜ ਨਹੀਂ ਰਹੀ। ਮੇਰਾ ਕਹਿਣ ਦਾ ਮਤਲਬ ਕੀ ਆ ਕਿ ਇਹ ਗੱਲਾਂ ਸਾਨੂੰ ਬਰੀਕੀ 'ਚ ਸਮਝਣੀਆਂ ਚਾਹੀਦੀਆਂ। ਮੈਂ ਤੁਹਾਨੂੰ ਸਾਰਿਆਂ ਨੂੰ ਵਧਾਈ ਦਿੰਦਾ ਕਿ ਤੁਸੀਂ ਉਹ ਲੋਕ ਇੱਥੇ ਆਏ ਹੋ ਜਿਹੜੇ ਇਹ ਨਹੀਂ ਸਮਝਦੇ ਕਿ ਜੇ ਕਿਸਮਤ 'ਚ ਹੋਇਆ ਮਿਲ ਜੂ, ਜੇ ਨਾ ਹੋਇਆ ਤਾਂ ਨਾ ਸਹੀ। ਤੁਸੀਂ ਉਹ ਲੋਕ ਹੋ ਜਿਹੜੇ ਇਹ ਸਮਝਦੇ ਹੋ ਕਿ ਕੋਈ ਨਹੀਂ, ਬਾਕੀ ਤਾਂ ਗਏ ਆ ਸੰਘਰਸ਼ 'ਚ, ਜਿਹੜਾ ਕੁਛ ਇਹਨਾਂ ਨੂੰ ਮਿਲੂ ਉਹੀ ਸਾਨੂੰ ਮਿਲ ਜੂ। ਪੰਜਾਬ ਦੇ ਅੰਦਰ, ਮੁਲਕ ਦੇ ਅੰਦਰ ਬਹੁਤ ਵੱਡੀ ਗਿਣਤੀ ਉਹ ਬੈਠੀ ਆ ਜਿਹੜੀ ਤੁਹਾਡੇ ਨਹੀਂ ਕਿ ਜਾਂਦਿਆਂ ਨੂੰ ਦੇਖ ਕੇ ਕਹਿ ਦਿੰਦੀ ਆ ਕਿ ਜਾਂਦੇ ਆ, ਕੋਈ ਨਹੀਂ, ਜਿਹੜਾ ਕੁਛ ਇਹਨਾਂ ਨੂੰ ਮਿਲੂ ਉਹ ਸਾਨੂੰ ਵੀ ਮਿਲ ਜੂ। ਮੇਰੇ ਵੀਰੋ, ਮੇਰੀਓ ਭੈਣੋ, ਉਹਨਾਂ ਨੂੰ ਇਹ ਸਮਝਾਉਣ ਵਾਲਾ ਕਿ ਜੇ ਅਸੀਂ ਥੋੜੀ ਗਿਣਤੀ 'ਚ ਜਾਂਦੇ ਹਾਂ ਤਾਂ ਥੋੜਾ ਮਿਲੂ, ਤੁਸੀਂ ਨਾਲ ਆਓ, ਆਪਾਂ ਸਾਰਾ ਕੁਝ ਲੈਣਾ ਹੈ। ਤੇ ਦੂਜੀ ਗੱਲ ਸਭ ਤੋਂ ਵੱਡੀ ਜਿਹੜੀ ਮਾਰ ਆ ਸਾਡੇ ਤੇ ਕਿ ਜੋ ਕਿਸਮਤ 'ਚ ਹੋਇਆ। ਹੁਣ ਤਾਂ ਮੇਰਾ ਖਿਆਲ ਕੋਈ ਲੁਕੀ ਛਿਪੀ ਗੱਲ ਨਹੀਂ, ਘੱਟੋ ਘੱਟ ਜਿਹੜੇ ਤੁਸੀਂ ਸੰਘਰਸ਼ਸ਼ੀਲ ਹੋ ਉਹਨਾਂ ਵਾਸਤੇ ਲੁਕੀ ਛਿਪੀ ਗੱਲ ਨਹੀਂ ਕਿ ਕਿਸਮਤ 'ਚ ਲਿਖਿਆ ਹੁੰਦਾ ਕਿ ਟਰੰਪ ਕਹਿ ਦਿੰਦਾ ਤੇਲ ਫਲਾਣੇ ਤੋਂ ਨਹੀਂ ਖਰੀਦਣਾ, ਹਥਿਆਰ ਮੇਰੇ ਤੋਂ ਖਰੀਦਣੇ ਆ। ਸਾਰਿਆਂ ਨੂੰ ਪਤਾ ਲੱਗ ਗਿਆ ਹੋਣਾ ਕਿ ਤੁਹਾਡੀ ਕਿਸਮਤ ਲਿਖੀ ਜਾਂਦੀ ਆ ਤਾਂ ਕਿੱਥੇ ਲਿਖੀ ਜਾਂਦੀ ਆ। ਦੋ ਸੌ ਸਾਲ ਇੰਗਲੈਂਡ 'ਚ ਬੈਠੇ ਅੰਗਰੇਜ਼ ਲਿਖਦੇ ਰਹੇ, ਕਹਿੰਦੇ ਉਹਨਾਂ ਦੀ ਸਿਆਸਤ 'ਚ ਹੁਣ ਵੀ ਕੀ ਹੋਊ, ਲੈਂਡ ਪੂਲਿੰਗ ਦੀ ਨੀਤੀ ਆਈ ਆ, ਸਪੈਸ਼ਲ ਇਜਲਾਸ ਸੱਦਿਆ ਕਾਹਦੇ ਵਾਸਤੇ ਕਿ ਇੱਕ ਬਿੱਲ ਆਊਗਾ, ਉਹ ਬਿੱਲ ਜਿਹੜਾ ਬੇਅਦਬੀ ਕਰੂ ਉਹਨੂੰ ਉਮਰ ਕੈਦ ਦੀ ਸਜ਼ਾ ਦੇ ਦਿਆਂਗੇ। ਬੇਅਦਬੀਆਂ ਦੀ ਜਾਂਚ ਤਾਂ ਵਿਜੇ ਕੁੰਵਰ ਪ੍ਰਤਾਪ ਨੇ ਕੀਤੀ ਸੀ, ਇਹਨਾਂ ਦਾ ਹੀ ਐਮਐਲਏ ਆ, ਉਹਦੇ ਤੇ ਅਸਰ ਕਰ ਲੈਂਦੇ ਕਿ ਜਿਹੜੇ ਦੋਸ਼ੀ ਆ ਫੜ ਕੇ ਅੰਦਰ। ਮੈਂ ਸਿਰਫ ਇਹ ਗੱਲ ਕਹਿਣੀ ਚਾਹੁੰਦਾ ਕਿ ਅੱਜ ਤੱਕ ਇਹਨਾਂ ਨੇ ਜਾਂਚ ਨਹੀਂ ਕੀਤੀ, ਨਾ ਇਹ ਕਰਨ। ਕਿਉਂ? ਕਿਉਂਕਿ ਬੇਅਦਬੀਆਂ ਜਾਣ ਕੇ ਕਰਾਈਆਂ ਜਾਂਦੀਆਂ, ਤੁਹਾਡੇ ਮਸਲਿਆਂ ਤੋਂ, ਤੁਹਾਡੇ ਮੁੱਦਿਆਂ ਤੋਂ ਧਿਆਨ ਭਟਕਾਇਆ ਜਾਂਦਾ। ਐਦੂੰ ਵੱਧ ਕੁਛ ਨਹੀਂ, ਕਿਸੇ ਦਾ ਸਿਰ ਨਹੀਂ ਫਿਰ ਫਿਰਿਆ ਹੁੰਦਾ ਕਿ ਉਹ ਕਿਸੇ ਦੇ ਧਰਮ ਦੀ ਬੇਅਦਬੀ ਕਰੇ, ਉਹ ਕਿਸੇ ਦੇ ਧਾਰਮਿਕ ਗ੍ਰੰਥ ਦੀ ਬੇਅਦਬੀ ਕਰੇ। ਸੋ ਮੇਰੇ ਵੀਰੋ, ਮੇਰੀ ਭੈਣੋ, ਸਾਡੀ ਜਥੇਬੰਦੀ ਨੇ ਵੀ ਫੈਸਲਾ ਕੀਤਾ, ਕਿਤੇ ਵੀ ਤੁਹਾਡੇ ਮਜ਼ਦੂਰਾਂ ਦਾ, ਕਿਸਾਨਾਂ ਦਾ ਇਕੱਠ ਹੁੰਦਾ, ਸਾਡੀ ਤਰਕਸ਼ੀਲ ਸੋਸਾਇਟੀ ਨੂੰ ਸੱਦਾ ਦਿਓ। ਬਹੁਤ ਬਰੀਕੀ 'ਚ ਇਹ ਗੱਲਾਂ ਉਹਨਾਂ ਲੋਕਾਂ ਨੂੰ ਸਮਝਾਉਣ ਵਾਲੀਆਂ ਜਿਹੜੇ ਹਜੇ ਘਰਾਂ 'ਚ ਬੈਠੇ ਆ। ਤੁਸੀਂ ਆਪਣੇ ਏਕੇ ਨੂੰ ਆਈਂ ਵੱਡਾ ਕਰਦੇ ਹੋਏ ਹੋਰ ਵੱਡਾ ਕਰੀਏ, ਤਾਂ ਕਿ ਜਿਹੜਾ ਕੁਛ ਅੱਜ ਛੱਤੀਸਗੜ੍ਹ 'ਚ ਆਦਿਵਾਸੀ ਲੋਕਾਂ 'ਚ ਹੋ ਰਿਹਾ, ਉਹਨਾਂ ਦੀ ਤਾਂ ਜ਼ਮੀਨ ਦੇ ਥੱਲੇ ਖਣਿਜ ਆ, ਤੁਹਾਡੀ ਤਾਂ ਧਰਤੀ ਦੇ ਉੱਤੇ ਆ। ਅੱਖ ਹੈ ਇਹਨਾਂ ਦੀ, ਜੇ ਉਹ ਬਚਾਉਣੀ ਆ ਤੇ ਇਕੱਠੇ ਹੋਣਾ ਪੈਣਾ। ਬਹੁਤ ਬਹੁਤ ਧੰਨਵਾਦ।